ਹਾਂ, ਸੀਟ ਤੇ ਹੀ ਰੱਖ ਦੇ। ਲਓ ਜੀ ਮਿੱਤਰੋ, ਕਰਨ ਹੁਣੀ ਪਹੁੰਚ ਗਏ। ਤੇ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਹੈ। ਅੱਜ ਚੱਲੇ ਆ ਆਪਾਂ ਘੁੰਮਣ, ਉਹ ਰਸਤੇ 'ਚ ਦੇਖਾਂਗੇ ਕਿੱਧਰ ਨੂੰ ਮੂੰਹ ਹੁੰਦਾ, ਠੀਕ ਹੈ। ਹਾਲੇ ਕੋਈ ਪੱਕਾ ਨਹੀਂ ਵੀ ਕਿੱਥੇ ਜਾਣਾ ਘੁੰਮਣ। ਗਿੰਬਲ ਗੁੰਬਲ ਚੱਕ ਲਈ, ਅੱਜ ਚਲਾ ਕੇ ਦੇਖਾਂਗੇ ਪਹਿਲੀ ਵਾਰੀ ਇਹ।
ਸਾਡੇ ਵੱਲੋਂ ਗੁੱਡ ਮਾਰਨਿੰਗ ਵੀਰੇ।
ਹਾਂ, ਗੁੱਡ ਮਾਰਨਿੰਗ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਂਬਰੀ ਬੈਠਾ ਅੰਦਰ,
ਉਹ ਦਿਖਣਾ ਨਹੀਂ।
ਨਾ ਦੇਖ ਗਿਆ, ਦੇਖ ਗਿਆ, ਉਹ ਬੈਠਾ। ਚਲੋ ਚੱਲਦੇ ਆਂ। ਪਹੁੰਚ ਗਏ ਬਈ ਖਮਾਣੋ, ਤੇ ਹਿਮਾਂਸ਼ੂ ਵੀ ਆ ਰਿਹਾ ਲੈ, ਸਾਰੇ ਹੀ ਆ ਰਹੇ ਆ ਆਪਣਾ ਆਪਣਾ ਸੰਦ ਭਾਂਡਾ ਜਿਹਾ ਲਈ। ਠੀਕ ਹੈ, ਠੀਕ ਹੈ। ਹਾਂ ਕਰਨਾ ਤਿਆਰੀ ਹੈ ਫਿਰ?
ਵੀਰੇ ਤਿਆਰੀ ਆ ਘੁੰਮਣ ਜਾਣ ਦੀ।
ਕਾਹਦੀ ਤਿਆਰੀ ਹੈ? ਘੁੰਮਣ ਦੀ ਆ।
ਮਾਂਚੂ ਦਾ ਪਰਸ ਚੱਕ ਲਿਆ। ਮਾਂਚੂ ਕਿਵੇਂ ਆ?
ਹਿਮਾਂਸ਼ੂ ਠੀਕ ਆ?
ਹਾਂ ਜੀ, ਐਨ ਵਧੀਆ ਵੀਰੇ, ਤੂੰ ਸੁਣਾਓ।
ਹੋਰ ਕਿੱਧਰ ਦੀ ਤਿਆਰੀ ਆ ਫਿਰ ਹੁਣ?
ਬਸ ਜਿੱਧਰ ਨੂੰ ਲੈ ਚੱਲੋਗੇ ਭਗਤ ਬੰਦੇ ਆ, ਜਿੱਧਰ ਨੂੰ ਲੈ ਗਏ ਆਪਾਂ ਚਲੇ ਜਾਣਾ।
ਗੁੱਡ ਮਾਰਨਿੰਗ ਕਰਦੇ। ਮਾਂਚੂ
ਬਸ ਠੀਕ ਹੈ, ਇਹਨੂੰ ਆਸ਼ਰਮ 'ਚ ਛੱਡ ਕੇ ਆਈਓ ਪਹਿਲਾਂ ਤਾਂ।
ਬਸ ਠੀਕ ਆ ਵੀਰੇ।
ਹਾਂ ਚਲੋ ਚੱਲਦੇ ਆ ਘੁੰਮਣ, ਦੇਖਦੇ ਆ ਪਹਿਲਾਂ ਕਿੱਧਰ ਨੂੰ ਮੂੰਹ ਸਿੱਧਾ ਹੁੰਦਾ, ਠੀਕ ਹੈ, ਫਿਰ ਉਹ ਹਿਸਾਬ ਨਾਲ ਦੱਸਦੇ ਆ ਤੁਹਾਨੂੰ ਸਾਰਾ ਕੁਝ ਦੱਸਾਂਗੇ ਅੱਜ।
ਕਿਹਨੂੰ? ਮਾਂਚੂ
ਮੈਂ ਕਹਿੰਦਾ ਅੰਦਰਲੇ ਭੇਦ ਸਾਰੇ ਹੀ ਖੋਲਾਂਗੇ, ਬਸ ਆਏ ਬੰਦੇ ਦੇ ਭੇਦ ਨਹੀਂ ਖੋਲਣੇ ਸਾਰੇ।
ਫਿਲਹਾਲ ਫਿਲਹਾਲ ਕੋਈ ਪਲਾਨ ਨਹੀਂ ਹੈ ਜੀ ਕਿੱਥੇ ਜਾਣਾ ਹੈ।
ਹਾਂ, ਇਹਦੀ ਅੰਡਰਵੀਅਰ 'ਚ ਗਲੀਆਂ ਨੇ। ਤੇ ਚਲੋ ਚੱਲਦੇ ਆ ਬਈ। ਬਈ ਕਰਨ ਨੇ ਪਤਾ ਨਹੀਂ ਕਿਹੜੇ ਕੱਚੇ ਰਾਹਾਂ ਨੂੰ ਪਾ ਲਈ ਗੱਡੀ। ਇਹਦਾ ਟ੍ਰੈਫਿਕ ਟ੍ਰੈਫਿਕ ਉਹ ਇੰਨੀਆਂ ਰੇਸਾਂ ਕਦੇ ਮਾਰਦਾ, ਰੇਛਾਂ ਦੰਦਾ ਵੇ, ਕਹਿੰਦੇ ਰੇਛਾਂ ਦੰਦਾ ਹੈ। ਪੰਬਰੀ ਨੂੰ ਕਿੱਥੇ ਗੱਡੀ ਫੜਾਤੀ ਉਹਦੇ।
ਉਹ ਇਹ ਵੀਰੇ ਉਹ ਆ ਜਿਹੜਾ ਗਾਣਾ ਨਹੀਂ ਹੈ ਛੇਤੀ ਦੇ ਡਰਾਈਵਰੀ ਸਿਖਾ, ਉਹ ਇਹ ਤੇ ਲਾਇਆ ਉਹ।
ਹੁਣ ਬਦਲ ਲਿਆ ਭਾਂਬਰੇ ਨੂੰ।
ਸਾਗਰ ਦੀ ਵੋਟੀ ਆ ਇਹ।
ਹਾਂ, ਸਾਗਰ ਦੀ ਰੋਟੀ ਆ ਇਹ।
ਠੀਕ ਹੈ, ਠੀਕ ਹੈ, ਚਲੋ ਬਈ ਚੱਲਦੇ ਆ ਹੌਲੀ ਹੌਲੀ। ਆ ਰਸਤਾ ਬੰਦ ਆ, ਰੋਡ ਬਣ ਰਿਹਾ। ਕਿੱਥੇ ਬੱਦੀ ਪਹੁੰਚ ਗਏ ਆਪਾਂ? ਹੈ ਬੱਦੀ ਪਹੁੰਚ ਗਏ ਆਪਾਂ।
ਵੀਰੇ ਆਪਾਂ ਪਹੁੰਚ ਗਏ ਬੱਦੀ।
ਬੱਦੀਆਂ ਚ ਬੱਦੀ ਬੱਦੀ।
ਮਸਾਂ ਹੀ ਸਾਫ ਰੋਡ ਦਿਖਿਆ ਬਾਈ ਦੋ ਘੰਟੇ ਬਾਅਦ। ਬੋਲ ਹੁਣ।
ਕਹਿੰਦਾ ਐਡਵੈਂਚਰ ਦਾ ਵੀਰੇ।
ਉਹ ਵੀਰੇ ਫਿਰ ਐਡਵੈਂਚਰ ਵੀ ਤਾਂ ਚਾਹੀਦਾ ਸੀ।
ਕਾਲਾ ਟੱਟੂ ਦਾ ਐਡਵੈਂਚਰ ਤਾਂ ਸਾਲਾ ਢਿੱਡ ਇਕੱਠਾ ਕਰਦਾ ਟੋਇਆਂ ਨੇ, ਐਡੇ ਐਡੇ ਟੋਏ ਨਾਲ।
ਉਹ ਫੇਰ ਤੁਹਾਨੂੰ ਆਹ ਰੋਡ ਦਾ ਸਵਾਦ ਥੋੜੀ ਆਉਣਾ ਸੀ।
ਲੈ ਸਾਲਾ ਇਹ ਜੇ ਫੁੱਦੂ ਰੋਡ ਨੂੰ ਪਾਈ ਨਾ ਗੱਡੀ, ਦੋ ਘੰਟੇ ਟੋਏ ਟੋਏ ਚਿੱਕੜੇ ਚਿੱਕੜ ਨਾਲ।
ਉਹ ਮੈਂ ਤੈਨੂੰ ਕਿਹਾ ਸੀ ਮੈਂ ਵੀ ਏਅਰਪੋਰਟ ਰੋਡ ਨੂੰ ਪਾ ਕੇ ਜੀਰਕਪੁਰ ਨੂੰ, ਜੀਰਕਪੁਰ ਰੋਡ
ਜੀੜ ਕਪੜ, ਹਾਂ ਜੀੜ ਕਪੜ ਨੂੰ ਕੱਢ ਦਿੰਦਾ ਹੈ। ਕਿਆ ਖਾਦਾ ਹੈ ਤੇਰਾ?
ਕੁਛ ਵੀ ਨਹੀਂ
ਹਾਂ ਚੰਗੇ ਭਲੇ,
ਪਾਸਾ ਖਾਣਾ ਹੈ।
ਜੀੜ ਕਪੜ।
ਕੋਈ ਨਾ ਖਿਲਾਉਨੇ ਆ ਤੈਨੂੰ। ਚਲੋ ਬਾਈ ਹੁਣ ਚੱਲੀਏ। ਠੀਕ ਹੈ ਜੀ, ਲਓ ਬਈ ਟੈਂਕੀ ਕਰਾ ਲਈ ਫੁੱਲ, ਓਕੇ ਰਿਪੋਰਟ। ਹੁਣ ਗੱਡੀ ਦਾ ਐਨ ਕੋਟਾ ਫੁੱਲ ਹੈ। ਆਪਣਾ ਵੀ ਕਰਦੇ ਆ ਰਸਤੇ 'ਚ ਪੀਨੇ ਆ ਚਾਹ ਪਾਣੀ ਕਿਤੇ। ਉਹ ਸਾਲੇ ਬੋਲੋ
ਹਾਂ ਜੀ, ਮਾਂਚੂ ਨੇ ਤਾਂ ਤਾੜੀ ਮਾਰਤੀ ਵੀਰੇ।
ਜ਼ੋਰ ਸੇ ਬੋਲੋ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਂ ਚਲੋ ਵੀ ਚੱਲਦੇ ਆ ਹੁਣ ਅੱਗੇ।
ਓ ਵਾਓ ਚਾਚਾ ਵਾਓ।
ਲਓ ਵੀ ਰੋਗੇ ਰਸਤੇ 'ਚ ਬ੍ਰੇਕਫਾਸਟ ਕਰ ਲਈਏ।
ਉਹ ਐ ਨਹੀਂ, ਮੈਂ ਤੈਨੂੰ ਬਣਾ ਕੇ ਦਿਖਾਉਂਗਾ, ਰੁਕ ਜਾ।
ਕਹਿੰਦੇ ਲੋਕੇਸ਼ਨ ਬਹੁਤ ਘੈਂਟ ਇੱਕ ਆਹ ਹਨਾ।
ਹਾਂਜੀ ਵੀਰੇ,
ਆਰਡਰ ਕਰੇ ਨੇ ਬਾਈ, ਖੜ ਜਾਓ, ਕਿੱਥੇ ਗਏ ਕਿੱਥੇ ਗਏ ਸਾਲੇ?
ਹੋ ਗਏ।
ਹੋ ਗਏ ਨਹੀਂ, ਇੱਧਰ ਹੀ ਆ, ਇੱਧਰ ਹੀ ਆ ਨਾ ਬ੍ਰੇਕਫਾਸਟ। ਹਾਂ, ਆਲੂ ਪਿਆਜ਼ ਪਰਾਂਠਾ ਦਹੀਂ ਦੇ ਨਾਲ, ਬਾਅਦ ਚ ਚਾਹ ਪੀਵਾਂਗੇ। ਰੀਠੇ ਦਾ ਅਚਾਰ ਹੈ ਸਾਲਾ ਹੋਇਆ ਤੈਨੂੰ ਵੀ ਸਾਲਾ ਦਿਖਦਾ ਕਾਹਦਾ ਉਹਦਾ ਹੈ, ਆਹ ਤਾਂ ਨਿੰਬੂ ਦਾ ਮੇਰੇ ਕੋਲ ਤਾਂ।
ਨਿੰਬੂ ਦਾ।
ਰੀਠੇ ਦਾ।
ਲਓ ਵੀ ਆ ਗਿਆ ਦਹੀਂ, ਬਟਰ, ਅਚਾਰ ਤੇ ਪਰੌਂਠੇ। ਚੱਕਦੇ ਆ ਮੁੰਡੇ ਦਾ, ਵੱਢ ਵੱਢ ਕੇ ਸੱਟ ਦੋ, ਠੀਕ ਆ ਮੁੰਡਿਓ। ਓਏ ਸਾਲਿਆ ਪਰੌਂਠੇ ਖਾਂਦੀ ਸਾਰ ਤੂੰ ਟੱਟੀ ਆਇਆ ਓਏ।
ਕੰਡੇ ਕੰਡਿਆ ਉਹ ਵੀ ਰੀਲ ਕੰਡਿਆਂ ਦੀ ਸੋਹਣੀ ਬਣਦੀ ਆ ਉੱਪਰ ਆ ਉਹ ਉੱਤੇ
ਹਾਂ ਲੈ ਰੀਲ ਦਾ ਬਹਾਨਾ ਹੀ ਲੈ, ਉਹ ਉੱਥੇ ਬਹਿ ਜਾ ਜਾ ਕੇ ਉਹ ਕੰਡਿਆਂ ਦੇ ਉੱਪਰ।
ਕੰਡਿਆਂ ਦੀ ਬਣਾਉਣੀ ਆ।
ਆ ਦਿਖਾਈ ਮਾੜਾ ਜਿਹਾ ਚਾਹ।
ਉਹ ਚਾੜ ਚਾਹ ਚਾੜ
ਉਹ ਸਾਲਾ ਗਿਆ
ਝੂਠ ਬੋਲਦਾ,
ਚਾੜ ਚਿੱਟੇ ਪਏ ਆ, ਚਿੱਟੇ ਪਏ ਆ, ਚਿੱਟੇ ਪਏ।
ਗਿਆ ਤਾਂ ਟੱਟੀ ਕਰਨ ਤਾਂ ਤੂੰ ਓਏ। ਹਾਂ
ਪਹਿਲਾਂ ਜਦ ਤੁਸੀਂ ਉਹ ਗੱਲ ਕਰੀ ਆ ਹਾਸੀ ਵਾਲੀ, ਉਦੋਂ ਚਾੜ ਆ।
ਅੱਛਾ ਚਲੋ ਫੇਰ ਚੱਲੀਏ। ਚਲੋ ਬਈ ਚੱਲਦੇ ਆ ਹੁਣ ਆਪਾਂ।
ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਮੈਨੂੰ ਤੇ ਡਰਾਈਵਰੀ ਸਿਖਾ।
ਧੁੱਪ ਵਾਲੀ ਘੈਂਟ ਨਿਕਲੀ ਹੋਈ ਆ। ਅੱਛਾ ਲਾਲ, ਅੱਛਾ ਅੱਛਾ ਗਾ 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 ਹੁਣ
ਇਮੀਡੀਏਟਲੀ ਆ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਆਹ ਖੜੀ ਆ ਗੱਡੀ।
ਤੁਰ ਪਏ ਬਈ। ਤੇ ਰਸਤਾ ਹੁਣ ਥੋੜਾ ਜਿਹਾ ਵਧੀਆ ਆਇਆ, ਪਹਾੜ ਵੀ ਹੁਣ ਸੋਹਣੇ ਜਿਹੇ ਆਏ ਆ, ਨਹੀਂ ਤਾਂ ਸਾਲੇ ਟਿੱਬੇ ਹੀ ਲੱਗਦੇ ਤੇ ਗੰਦੇ ਗੰਦੇ ਜੇ।
એનર્ਜੀ ਵੀ ਆ ਵੀਰੇ, ਹੁਣ ਤਾਂ ਖਾਦਾ ਪੀਤਾ ਹੋਇਆ, ਖਾਦਾ ਪੀਤਾ ਹੋਇਆ।
ਹਾਂ ਐਨਰਜੀ ਦਾ ਵੀ ਆਉਣੀ ਆ, ਧੜੀ ਧੜੀ ਅੰਨ ਖਾ ਲਿਆ। ਕਿਆ ਖਾਧਾ ਤੈਂ?
ਪਰੌਂਠੇ ਵੀਰੇ ਦਹੀਂ ਨਾਲ ਕਾਲਾ ਨੂਨ ਪਾ ਕੇ। ਭਾਂਬਰੀ ਦਾ ਖਾਲੀ ਕਰਿਆ ਆ ਆਉਂਦੀ ਸਾਰੇ।
ਹਾਂ ਭਾਂਬਰੀ ਦਾ ਟੈਂਕੀ,
ਭਾਂਬਰੀ ਤੇਰਾ
ਭਾਂਬਰੀ ਵਿੱਚ ਵਿਸਥਾਰ ਪੂਰਵਕ
ਭਾਂਬਰੀ ਦਾ ਨਾ
ਤੇਰਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਦੱਸਣਾ, ਭਾਂਬਰੀ ਦੱਸਣਾ ਜ਼ਰੂਰੀ ਆ।
ਹਾਂ,
ਭਾਂਬਰੀ ਦਾ ਨਾ ਦਿਮਾਗ ਤੇ ਢਿੱਡ ਖਾਲੀ ਹੋ ਰੱਖਦਾ ਚੌਵੀ ਘੰਟੇ। ਹਾਂ ਇਹਦਾ ਜਦੇ ਵੀਰੇ ਫਰੈਸ਼, ਜਦੇ ਨਾਲ ਦੀ ਨਾਲ।
ਨਾਲ ਦੀ ਨਾਲ।
ਹਾਂ ਇਹ ਬਾਸੀ ਖਾਣਾ ਨਹੀਂ ਰੱਖਦਾ ਅੰਦਰ। ਤੇ ਚਲੋ ਹੁਣ ਚੱਲਦੇ ਆਪਾਂ ਹੌਲੀ ਹੌਲੀ ਭਾਈ ਅੱਗੇ ਨੂੰ। ਸ਼ਿਮਲੇ ਪਹੁੰਚ ਗਏ ਵੀ ਸ਼ਿਮਲੇ, ਪਰ ਸ਼ਿਮਲੇ ਅਸੀਂ ਰੁਕਣਾ ਨਹੀਂ ਹੈਗਾ, ਸ਼ਿਮਲੇ ਤੋਂ ਅੱਗੇ ਜਾਣਾ ਕਿਉਂਕਿ ਬਹੁਤ ਲੰਬੀਆਂ ਗੱਲਾਂ ਨੇ ਸਾਡੀਆਂ, ਬਹੁਤ ਦੂਰ ਦੀ ਸੋਚਦੇ ਹਾਂ ਅਸੀਂ, ਸਿੱਧਾ Snow 'ਚ ਜਾਣਾ। ਦੇਖਦੇ ਹਾਂ ਅੱਗੇ ਜਾ ਕੇ। ਹੁਣ ਰੌਣਕ ਜੀ ਹੈ ਨਹੀਂ ਹੈ ਨਾ, ਊਂ
ਨਹੀਂ
ਵੇਲ ਜਿਹੀ ਆ। ਅੱਗੇ ਤਾਂ ਨਹੀਂ ਮੁਲਕ ਬਹੁਤ ਫਿਰਦਾ ਹੁੰਦਾ। ਕਰਨਾ ਉੱਥੇ ਮਕਾਨ ਪਾਵੇ ਜਿੱਥੇ ਉਹ ਲਾਲ ਜੀ ਝੌਂਪੜੀ ਜੀ। ਓਏ ਓਏ ਬਾਟ ਨਹੀਂ ਮਾਰ ਲਿਆ ਕਰਨਾ ਥੱਲੇ ਨੂੰ ਆਉਂਦਿਆਂ ਨੂੰ ਹਨਾ।
ਹੂੰ
ਲਓ ਬਾਈ Snow ਦੇਖਣ ਲੱਗ ਗਈ ਆ, ਉਹ ਦੇਖੋ ਦੇਖਣ ਤਾਂ ਲੱਗ ਗਈ ਥੋੜੀ ਥੋੜੀ। ਇਹ ਆ ਕਿੱਥੇ ਦੇਖ ਗਿਆ ਸਾਲਾ,
ਪਹੁੰਚ ਜਾਂਗੇ ਉੱਥੇ। ਬਈ ਸਾਨੂੰ ਹਲੇ ਇਹ ਨਹੀਂ ਪਤਾ ਹੈ ਕਿੱਥੇ ਆ ਉਹ।
ਘੰਟੇ ਕੁ ਦੀ।
ਹੈ ਕਿੱਥੇ ਗਿਆ? ਅਸੀਂ ਬਸ ਕੁਫਰੀ ਪਹੁੰਚਣੇ ਵਾਲੇ ਆ। ਨਾਰ ਕੰਡਾ ਅਠਵੰਜਾ ਰਹਿ ਗਿਆ। ਜੇ ਨਾਰ ਕੰਡੇ ਵੀ ਨਾ ਹੋਈ ਫਿਰ ਹੋਰ ਪਾਸੇ ਨੂੰ ਖਿੱਚ ਦਾਂਗੇ ਕਿਤੇ ਨੂੰ, ਕੋਈ ਚੱਕਰ ਨਹੀਂ। ਗੱਡੀ ਆਪਣੇ ਕੋਲ ਹੈ, ਤੇਲ ਦੀ ਟੈਂਕੀ ਫੁੱਲ ਹੈ ਤੇ ਬਰਫ਼ ਦੇਖਣੀ ਉਹ ਦੇਖਣੀ ਹੈ, ਚਾਹੇ ਸਾਲੀ ਕਿਸੇ ਦਾ ਫਰਿੱਜ ਖੋਲ ਕੇ ਨਾ ਦੇਖਣੀ ਪਵੇ।
ਬਰਫ਼ ਦੇਖਣੀ ਆ ਪਰ ਅੱਜ।
ਹਾਂ ਉਹ ਦੇਖੋ, ਉਹ ਦੇਖੋ, ਦੇਖਦੇ ਆ ਨਾ ਸਾਨੂੰ ਵਾਲੇ। ਚਲੋ ਚੱਲਦੇ ਆ, ਕੋਈ ਨਹੀਂ ਹੌਲੀ ਹੌਲੀ। ਬਾਈ ਥੋੜੀਆਂ ਥੋੜੀਆਂ Snow ਦੀਆਂ ਨਿਸ਼ਾਨੀਆਂ ਤਾਂ ਦੇਖਣ ਲੱਗ ਗਈਆਂ। ਉਹ ਦੇਖੋ ਪਈ ਹੋਈ, ਆਹ ਦੇਖੋ ਪਰ ਇੰਨੀ ਕੁ ਨਾਲ ਕਿੱਥੇ ਸਾਰਨਾ ਹੈ ਵੀਰੇ, ਆਪਾਂ ਉਹ ਪਹਾੜੀ ਤੇ ਹੀ ਜਾਣਾ ਹੈ।
ਹਾਂ ਬਈ, ਬੜੇ ਪਿੱਛੇ ਟਾਇਰ ਦੇਖੀ ਹਵਾ।
ਆਹ ਦੇਖੋ, ਆ ਗਏ ਆ ਗਏ ਆ ਗਏ, ਸਨੋ ਦੇ ਨੇੜੇ ਨੇੜੇ ਆ ਗਏ। ਹਾਂ ਬਈ, ਦਿਲ ਹੁਣ ਥੋੜਾ ਜਿਹਾ ਖੜਦਾ।
ਮੈਂ ਕਹਿੰਦਾ
ਆਹ ਦੇਖੋ, ਲੈ ਦੇਖੋ ਦੇਖੋ, ਆ ਗਏ ਮੇਰੇ ਵੀਰੇ, ਆ ਗਏ। ਤੁਹਾਨੂੰ ਕਿਹਾ ਤਾਂ ਨਾ ਮਿੱਤਰੋ ਵੀ ਐਨ ਪਹਾੜੀ ਦੇ ਵਿੱਚ ਵੜ ਜਾਂਗੇ ਸਨੋ ਵਾਲੀ ਦੇ। ਮੈਂ ਕਹਿੰਦਾ ਮੁੰਡੇ ਵਿੱਚੇ ਪਹੁੰਚ ਗਏ, ਕਸਰ ਤਾਂ ਨਹੀਂ ਰਹੀ ਭਾਈ ਕੋਈ।
ਨਹੀਂ ਵੀਰੇ, ਸਟੋਰੀ ਪਾ ਲਈਏ।
ਗੱਡੀ ਚਲਾ ਲਓ ਪਹਾੜੀ ਦੇ ਉੱਪਰ। ਚਲੋ ਬਾਈ, ਦੇਖਦੇ ਆਂ, ਰੁਕਦੇ ਆਂ ਕਿਤੇ। ਸਨੋ ਏ ਸਨੋ, ਸਨੋ ਏ ਸਨੋ। ਦੇਖੋ ਵੀ ਮਿੱਤਰੋ, ਪਹੁੰਚ ਗਏ ਨਾ ਸਨੋ ਦੇ ਗੜ੍ਹ ਚ। ਲਾਉਨੇ ਆ ਬਾਅਦ ਚ ਲਾਈਵ ਵੀ, ਪਰ ਇਹਦਾ ਵਲੌਗ ਤਾਂ ਕੱਲ੍ਹ ਨੂੰ ਆਉਣਾ, ਇਹ ਚ ਦੱਸਣ ਦਾ ਕਿਆ ਫਾਇਦਾ। ਉਹ ਦੇਖੋ, ਆਏ ਹਾਏ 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 ਹਾਏ।
ਭਾਂਬਰੀ ਜਾਈ ਚੱਲ ਹੁਣ ਉੱਤੇ ਨੂੰ ਖਿੱਚ ਦੇ ਬਸ।
ਹੁਣ ਸਾਨੂੰ ਸੋਹਣਾ ਜਿਹਾ ਹੋਟਲ ਮਿਲ ਜਵੇ ਨਾ, ਰੂਮ ਲਈਏ, ਫੇਰ ਉੱਥੇ ਐਨ ਫਰੈਸ਼ ਫਰੈਸ਼ ਹੋ ਕੇ ਖਾਈਏ ਪੀਏ, ਫੇਰ ਘੁੰਮੀਏ।
ਕਾਕੇ ਕਿੱਥੇ ਚੱਲਿਆ ਏ?
ਕਾਕੇ ਪਹਾੜਾਂ ਵਿੱਚ ਬਰਫ਼ ਦੇ ਵਿੱਚ ਜੰਨਿਆ ਏ। ਬਾਈ ਅਸੀਂ ਗੱਡੀ 'ਚ ਉਤਰ ਗਏ, ਸਾਡੀ ਗੱਡੀ ਕੱਢਣ ਲੱਗੀ ਸਲਿੱਪ। ਇਹ ਇਹ ਆਹ ਦੇਖੋ, ਪਿੱਛੋਂ ਲਿਆ,
ਪਿੱਛੇ ਜਾ,
ਪਿੱਛੇ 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 ਜਾ।
ਕਮਾਈ ਨਾ ਬਾਹਲੀ, ਕਮਾਈ ਨਾ,
ਇੱਧਰ ਨੂੰ ਰੱਖ, ਹੋਰ ਜਾਣ ਦੇ
ਬਸ ਬਸ,
ਬਸ ਇੱਧਰ ਨੂੰ ਰੱਖ ਕੇ ਲਿਆ, ਪਰੇ ਹੋ ਜਾ ਮਾਚੂ।
ਇੱਧਰ ਨੂੰ। ਭਾਵੇਂ ਸਲਿੱਪ ਕਾਹਦੇ ਕਢਾਉਣਾ?
ਸਲਿੱਪ ਨਿਕਲਣੀ ਐ, ਸਲਿੱਪਰੀ ਹੈ ਜਗ੍ਹਾ।
ਨਿਕਲਦੇ ਆ ਉਹ ਵੀ ਕਿਆ
ਆਹੋ, ਨਹੀਂ ਤੁਰਨੀ ਨਹੀਂ, ਮਗਰ ਨੂੰ ਜਾਈ ਜਾਣੀ ਆ।
ਸਨੋ ਦੇਖ ਲਓ ਪੂਰੀ ਪਈ ਹੋਈ ਹੈ।
ਆਇਆ ਹੁਣ
ਚੱਲ ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ। ਚੱਲ ਬਾ ਠੀਕ ਆ, ਲੈ ਜਾ ਅੱਗੇ ਲੈ ਜਾ।
ਇਹਨੂੰ ਬਾਈ।
ਗੱਡੀ ਨਿਕਲ ਗਈ ਬਈ ਤੇ ਹੁਣ ਆਪਾਂ ਚੱਲੇ ਆ ਅੱਗੇ। ਸਾਨੂੰ ਕਿ ਬਾਈ ਨੇ ਦੱਸਿਆ, ਕਹਿੰਦਾ ਇੱਥੋਂ ਅੱਗੇ ਜਾ ਕੇ ਨੌ ਦਸ ਕਿਲੋਮੀਟਰ ਤੇ ਹੋਟਲ ਹੋਟਲ ਵਧੀਆ, ਬਾਜ਼ਾਰ ਵਧੀਆ, ਤੇ ਉਹ ਤੋਂ ਜੇ ਸਨੋ ਦੇਖਣੀ ਦੋ ਕਿਲੋਮੀਟਰ ਅੱਗੇ ਚਲੇ ਜਾਇਓ। ਤੇ ਹੁਣ ਜਾ ਕੇ ਖਾਈਏ ਪੀਏ, ਫਰੈਸ਼ ਹੋਈਏ। ਤੇ ਸਨੋ ਦਾ ਵਾਧੂ ਹੈ, ਸਨੋ ਤਾਂ ਮੈਂ ਕਹਿੰਦਾ ਐਨ ਚਾਦਰਾਂ ਵਿਛੀਆਂ ਪਈਆਂ ਸਨੋ ਦੀਆਂ ਤਾਂ। ਸਨੋ ਹੀ ਸਨੋ ਚਾਰੇ ਪਾਸੇ। ਲੈ ਗਰਮੀ ਜੀ ਹੋ ਗਈ ਹੈ ਨਾ।
ਹਾਂ।
ਅੱਗੇ ਬਾਈ ਕਹਿੰਦੇ ਰਸਤਾ ਬੰਦ ਆ, ਅਸੀਂ ਪਿੱਛੇ ਮੋੜਨ ਲੱਗੇ ਆ ਗੱਡੀ।
ਜਾਣਦਾ। ਚੱਲ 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 ਚੱਲ, ਬਸ ਬਸ ਬਸ।
ਚੱਲ ਕਰਨ ਕਰਨ ਬੈਕ। ਉਹ ਬਸ ਸਾਲੇ ਪਿੱਛੇ ਨੂੰ ਤਿਲਕ ਨਾ ਜਾਵੇ।
ਨਹੀਂ ਨਹੀਂ।
ਚਲੋ ਆਇਆ ਬੈਠ। ਮੁੜ ਵੀ ਗਈ।
ਚਲੋ ਹੁਣ ਆਪਾਂ ਚੱਲਦੇ ਆਂ ਵਾਪਸ ਬਾਜ਼ਾਰ, ਜਿਹੜਾ ਪਿੱਛੇ ਬਾਜ਼ਾਰ ਹੈ ਇੱਕ, ਉੱਥੇ ਚੱਲਦੇ ਆਂ। ਹੁਣ ਲੱਗੇ ਆ ਬਾਈ ਖਾਣ ਪੀਣ, ਰਸਤੇ 'ਚ ਰੁਕੇ ਆ। ਹਾਂ, ਸੈੱਟ ਹੈ ਸਰੀਰ?
ਸੈੱਟ ਆ, ਸੈੱਟ ਆ।
ਠੀਕ ਆ, ਖਾਣੇ ਪੀਣੇ ਇੱਥੇ ਕੁਛ। ਬਾਈ ਉੱਥੋਂ ਵੀ ਤੁਰ ਪਏ ਆਪਾਂ, ਖਾਧਾ ਪੀਤਾ ਉੱਥੇ ਕੁਛ ਨਹੀਂ ਹੈਗਾ, ਕਿਉਂਕਿ ਚਾਹ ਪੀਣੀ ਦੀ ਚਾਹ ਉੱਥੇ ਹੈ ਨਹੀਂ ਤੀ। ਜੋ ਜੋ ਖਾਣੇ ਵਾਲਾ ਚਾਹੀਦਾ ਤਾਂ ਉਹ ਕੁਛ ਖਾਇਆ ਨਹੀਂ ਤਾਂ ਖਾਣ ਨੂੰ। ਤੇ ਬਾਈ ਹਿਮਾਚਲੀ ਆਪਣੇ ਨਾਲ ਬਹੁਤ ਕਿਆ ਕਹਿ ਸਕਦੇ ਆ, ਜਲਨ ਕਰਦੇ ਆ ਇੱਕ ਇੱਕ ਤਰ੍ਹਾਂ ਦੀ। ਸਾਲੇ ਜਰਦੇ ਨਹੀਂ ਹੈਗੇ ਪੰਜਾਬੀਆਂ ਨੂੰ। ਸਾਡਾ ਮਨ ਜਿਹਾ ਹੀ ਥੋੜਾ ਜਿਹਾ ਅੱਕ ਗਿਆ ਘੁੰਮਣ ਤੋਂ। ਊਂ ਵੀ ਸੁਬਾਹ ਵੀ ਜੀ ਜਿਹਾ ਨਹੀਂ ਤਾਂ ਘੁੰਮਣ ਆਉਣ ਦਾ, ਹੋਰੇ ਤਰ੍ਹਾਂ ਮਨ ਹੋ ਰਿਹਾ ਤਾਂ ਪਤਾ ਨਹੀਂ ਕਾਹਤੇ। ਤੇ ਹੁਣ ਕੋਈ ਨਾ, ਚਲੋ ਜਾ ਰਹੇ ਆ ਵਾਪਸ। ਹੁਣ ਰਸਤੇ 'ਚ ਕਿਤੇ ਖਾਣ ਪੀਣ ਨੂੰ ਦੇਖਾਂਗੇ ਤੇ ਦੇਖਦੇ ਆ ਰਸਤੇ 'ਚ ਸ਼ਿਮਲੇ ਜੇ ਰੁਕਣਾ ਹੋਇਆ, ਜੇ ਸੁਬਾਹ ਘਰ ਜਾਣਾ ਹੋਇਆ। ਬਾਕੀ ਦੇਖਦੇ ਆ ਹੁਣ ਕੋਈ ਮੂਡ ਬਸ ਤਹਿਸ ਮਹਿਸ ਆ ਕੰਮ ਸਾਲਾ। ਜਿੰਨਾ ਮੂਡ ਵਧੀਆ ਜਿਹਾ ਹੋਇਆ ਤਾਂ ਪਰ ਸਾਰੇ ਖਰਾਬ ਹੋ ਗਿਆ। ਚਲੋ ਚੱਲਦੇ ਆ ਘਰ ਨੂੰ। ਲਓ ਵੀ ਮਿੱਤਰੋ, ਪਹੁੰਚ ਗਏ ਸੈਵਨ ਹਿਲਸ ਦੇ। ਖੜ ਜੋ, ਗਾਣੇ ਚੱਲਦੇ ਆ ਕਿਤੇ ਫਿਰ ਉਹੀ ਕੰਮ ਹੋ ਜਾਵੇ। ਉੱਪਰ ਆ ਕੇ ਬੈਠ ਗਏ ਬਈ ਹੁਣ ਤੇ ਟੌਪ ਤੇ ਐਨ ਇੱਥੋਂ ਘੈਂਟ ਦਿਖਦਾ ਐਨ ਆਲਾ ਦਾਲਾ। ਤੇ ਭਾਂਬਰੀ ਚੀਜ਼ ਚਿੱਲੀ ਖਾ ਰਿਹਾ, ਪਨੀਰ ਚਿੱਲੀ ਕਰਨੇ ਆਪਣੀ ਪਲੇਟ ਕਰਤੀ ਖਾਲੀ। ਤੇ ਹੁਣ ਮੰਗਾਉਨੇ ਆ ਖਾਣ ਨੂੰ ਕੁਝ, ਉਹ ਤੋਂ ਬਾਅਦ ਚੱਲਦੇ ਆ। ਨਜ਼ਾਰਾ ਬਿਲਕੁਲ ਨਹੀਂ ਆਇਆ ਸਾਨੂੰ, ਬਹੁਤ ਦੁਖੀ ਹੋ ਕੇ ਮੁੜੇ ਆ ਅਸੀਂ। ਤੇ ਚਲੋ ਖਾ ਪੀ ਲਈਏ ਪਹਿਲਾਂ। ਰੋਟੀ ਪਾਣੀ ਖਾ ਕੇ ਬਾਈ ਪਹੁੰਚ ਗਏ ਪੰਚਕੂਲੇ। ਪੰਚਕੂਲੇ ਪਹੁੰਚ ਗਏ ਤੇ ਬਸ ਹੁਣ ਹੈਗਾ ਪਿੰਡ ਦਾ ਰਸਤਾ ਡੇਢ ਦੋ ਘੰਟੇ ਦਾ, ਠੀਕ ਆ। ਅੱਗੇ ਜਾ ਕੇ ਮਿਲਦੇ ਆ ਫਿਰ। ਆ ਗਏ ਵੀ ਪਿੰਡ, ਮਸਾਂ ਹੀ ਪਹੁੰਚੇ ਆ ਹਨਾ ਬਈ।
ਹੂੰ,
ਅੱਜ ਦਾ ਦਿਨ ਖਰਾਬ ਜਿਹਾ ਹੀ ਦਾ ਹਨਾ ਬਾਈ।
ਹਾਂ।
ਹਾਂ, ਗੱਡੀ ਵੱਜਾ ਵੱਜੀ ਦੀ ਸਾਡੀ, ਐਕਸੀਡੈਂਟ ਹੋ ਜਾਣਾ ਦਾ, ਬਚਤ ਰਹਿ ਗਈ। ਤੇ ਚਲੋ ਸਵੇਰੇ ਕਰਦੇ ਆ ਕੰਟੀਨਿਊ ਬਲੌਗ ਨੂੰ। ਬਸ ਆ ਗਏ ਪਿੰਡ 'ਚ, ਘਰ ਦੇ ਨੇੜੇ ਹੀ ਆ, ਠੀਕ ਆ। ਬਲੌਗ ਨੂੰ ਕਰਦੇ ਆ ਬਈ ਕੰਟੀਨਿਊ। ਤੇ ਆ ਗਏ ਆਪਾਂ ਕਬੂਤਰਾਂ ਮਤਲਬ ਪਾਣੀ ਪੂਣੀ ਪਾਤਾ ਇਹਨਾਂ ਨੂੰ, ਦਾਣੇ ਉਹ 'ਚ ਹੈਗੇ, ਇਹ 'ਚ ਪਾਉਣੇ ਆ। ਇੱਕ ਮਿੰਟ ਦਿਖਾਉਣਾ ਤੁਹਾਨੂੰ, ਗੇਟ ਲਾ ਲਾ। ਕੈਮਰਾ ਧੁੰਦਲਾ ਹੋਇਆ ਹੋਇਆ। ਹਾਂ, ਹੁਣ ਠੀਕ ਹੈ। ਚਲੋ ਮੈਂ ਟਰੇ 'ਚ ਦਾਣੇ ਪਾ ਦਾਂ ਪਹਿਲਾਂ। ਦਾਣੇ ਪਾਤੇ ਬਈ ਥੱਲੇ ਕੁਛ ਟਰੇ 'ਚ ਤੇ ਬੜੀ ਨਿਗਾਹ ਮਾਰ ਲਈਏ ਪਹਿਲਾਂ। ਖੁੱਲ ਜਾ, ਕਿਵੇਂ ਲਾਇਆ ਹੋਇਆ ਇਹ? ਇੱਕ ਮਿੰਟ, ਧਰੇ ਕਿਸੇ ਨੇ ਆਂਡੇ? ਨਹੀਂ, ਉਹੀ ਜੋੜੇ ਵਾਲੇ ਧਰੇ ਹੋਏ ਆ। ਕਬੂਤਰ ਕਾਇਮ ਨੇ ਸਾਰੇ, ਓਕੇ ਰਿਪੋਰਟਾਂ। ਚਲੋ ਆਜੋ ਆਜੋ ਆਜੋ। ਆ ਗਏ ਸਾਰੇ ਬਾਹਰ ਬਈ।
ਲਾਲ ਸਰੀ ਕਬੂਤਰੀ ਚੈੱਕ ਕਰ ਲਈਏ, ਕਿੱਥੇ ਗਈ? ਇੱਧਰ ਆ ਗਈ। ਹਾਂ, ਉਹ ਫਿਰਦੀ ਹੈ, ਕੈਮ ਹੈ। ਠੀਕ ਆ ਬਾਈ, ਓਕੇ ਰਿਪੋਰਟ। ਚਲੋ ਬਲੌਗ ਦੀ ਕਰਦੇ ਐਂਡਿੰਗ, ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਬਲੌਗ 'ਚ।